ਬਲੱਡ ਰਿਪੋਰਟ ਉਹਨਾਂ ਦੀ ਕੀਟੋਨ ਲੈਵਲ ਜਿਹੜੇ ਆ ਉਹ ਛੇ ਪੁਆਇੰਟ ਨੌਂ ਆ, ਜਿਹੜੀ ਕ੍ਰੀਟਨਾਈਨ ਆ ਜਾਂ ਜੀਐਫਆਰ, ਕ੍ਰੀਟਨਾਈਨ ਉਹਨਾਂ ਦੇ ਵਧੇ ਆ, ਜੀਐਫਆਰ ਆ ਉਹ ਜਿਹੜੀ ਡਾਊਨ ਹੈ, ਜਿਹੜੀ ਖੂਨ ਸਾਫ਼ ਕਰਨ ਦੀ ਸ਼ਮਤਾ ਉਹਨਾਂ ਦੀ ਘਟਦੀ ਜਾ ਰਹੀ ਆ। ਬਾਕੀ ਉਹਨਾਂ ਦੇ ਲਿਵਰ ਜਿਹੜੇ ਟੈਸਟ ਆ ਉਹ ਵੀ ਫਲੈਕਚੁਏਟ ਕਰ ਰਹੇ ਆ। ਬਾਕੀ ਉਹਨਾਂ ਦੀ ਸਿਹਤ ਇੰਨੀ ਜ਼ਿਆਦਾ, ਮਸਲ ਮਾਸ ਬਹੁਤ ਜ਼ਿਆਦਾ ਟੁੱਟ ਚੁੱਕਾ ਸਰੀਰ ਦੇ ਵਿੱਚ, ਇੱਕ ਜੇ ਪੰਜਾਬੀ ਭਾਸ਼ਾ 'ਚ ਕਹਿ ਦਈਏ ਵੀ ਹੱਡੀਆਂ ਦਾ ਮੁੱਠ ਰਹਿ ਗਿਆ ਸਰੀਰ ਦੇ ਵਿੱਚ, ਬਹੁਤ ਜ਼ਿਆਦਾ ਵੀਕ ਉਹਨਾਂ ਦਾ ਸਰੀਰ, ਉਹਨਾਂ ਦਾ ਬਲੱਡ ਪ੍ਰੈਸ਼ਰ ਬਹੁਤ ਜ਼ਿਆਦਾ ਡਾਊਨ ਆ ਜਾਂਦਾ ਵਾ। ਵੈਸੇ ਵੀ ਉਹਨਾਂ ਦਾ ਬਲੱਡ ਪ੍ਰੈਸ਼ਰ ਡਾਊਨ ਹੀ ਰਹਿੰਦਾ ਵਾ, ਪਰ ਕਈ ਵਾਰ ਥੋੜ੍ਹੀ ਜਿਹੀ ਵੀ ਮੂਵਮੈਂਟ ਕਰਦੇ ਆ ਜਾਂ ਕੋਈ ਕੱਪੜੇ ਚੇਂਜ ਕਰਨ ਲੱਗੀਦਾ ਜਾਂ ਕੁਛ ਵੀ ਕਰੀਦਾ, ਉਹਨਾਂ ਦਾ ਬਲੱਡ ਪ੍ਰੈਸ਼ਰ ਬਹੁਤ ਜ਼ਿਆਦਾ ਡਾਊਨ ਹੋ ਜਾਂਦਾ ਵਾ। ਕਈ ਵਾਰ ਚੱਕਰ ਆਣ ਕੇ ਬੇਹੋਸ਼ ਵੀ ਹੋਏ ਆ, ਹਨਾ। ਤੇ ਬਾਕੀ ਮੇਰੀ ਇਹ ਬੇਨਤੀ ਆ ਸਭ ਨੂੰ ਵੀ ਜਿਹੜੇ ਵੀ ਅ, ਵੀਰਾਂ ਨੇ, ਜਿੱਦਾਂ ਹੁਣ ਜਿੱਦਾਂ ਡੱਲੇਵਾਲ ਸਾਹਿਬ ਜੀ ਨੇ ਮੈਨੂੰ ਪਰਸੋਂ ਕਹਿੰਦੇ ਸੀ ਵੀ, ਬੋਲਦੇ ਤਾਂ ਬਹੁਤ ਘੱਟ, ਪਰ ਮੈਨੂੰ ਕਹਿੰਦੇ ਸੀ ਵੀ ਤੁਸੀਂ ਸਾਨੂੰ ਮਿਲਣ ਨਹੀਂ ਦਿੰਦੇ ਜਿਹੜੇ ਮੈਨੂੰ ਮਿਲਣ ਆਉਂਦੇ ਆ। ਤੇ ਜਿੱਦਾਂ ਹੁਣ ਪ੍ਰਧਾਨ ਜੀ ਹੁਣਾਂ ਸਾਰਿਆਂ ਨੇ ਇਹ ਸ- ਇਹ ਲਾਇਆ ਸੀ ਵੀ ਆਪਾਂ ਸਾਰਿਆਂ ਨੂੰ, ਜਿਹੜੀ ਸਾਰੀ ਜਨਤਾ ਵਾ ਜਾਂ ਸਾਰੇ ਲੋਕ, ਉਹਨਾਂ ਨੂੰ ਇੱਕੇ ਵਾਰੀ ਉਹਨਾਂ ਦੇ ਦਰਸ਼ਨ ਕਰਾਵਾਂਗੇ, ਪ੍ਰਧਾਨ ਜੀ ਉਹਨਾਂ ਦੇ ਦਰਸ਼ਨ, ਤੇ ਪ੍ਰਧਾਨ ਜੀ ਹੁਣੀ ਵੀ ਸੰਗਤ ਨੂੰ ਵੇਖਣਾ ਚਾਹੁੰਦੇ ਆ। ਸੋ ਕੱਲ੍ਹ ਉਹਨਾਂ ਦੀ ਪੂਰੀ ਤਿਆਰੀ ਆ, ਉਹਨਾਂ ਦਾ ਪੂਰਾ ਜਜ਼ਬਾ ਵਾ ਕਿ ਜੇ ਮੈਂ ਮੈਡੀਕਲ ਲਾਈਨ ਤੇ ਲਾਵਾਂ, ਉਹਨਾਂ ਦੀ ਸਿਹਤ ਬਿਲਕੁਲ ਡਾਊਨ ਆ, ਬਿਲਕੁਲ ਸਾਨੂੰ ਬਹੁਤ ਜ਼ਿਆਦਾ ਟੈਨਸ਼ਨ ਹੈ। ਕੱਲ੍ਹ ਡਾਕਟਰ ਸਵੈਮਾਨ ਜੀ ਨਾਲ ਵੀ ਰਾਤ ਨੂੰ ਗੱਲ ਹੋਈ, ਮੀਟਿੰਗ ਹੋਈ ਆਪਣੀ, ਉਹ ਵੀ ਉਹਨਾਂ ਦੀ ਸਿਹਤ ਨੂੰ ਲੈ ਕੇ ਚਿੰਤਾ ਲੈਂਦੇ ਆ ਵੀ ਕੱਲ੍ਹ ਦੇ ਪ੍ਰੋਗਰਾਮ ਬਾਰੇ, ਪਰ ਉਹਨਾਂ ਦਾ ਜਜ਼ਬਾ ਪੂਰਾ ਵਾ, ਉਹਨਾਂ ਦੀ ਪੂਰਾ ਮਤਲਬ ਪੂਰਾ ਉਹਨਾਂ ਨੂੰ ਸ਼ਾਮੀ ਵੀ ਉਹਨਾਂ ਨਾਲ ਗੱਲਬਾਤ ਹੋਈ ਸੀ, ਪੂਰਾ ਜਜ਼ਬਾ ਉਹਨਾਂ ਦਾ ਵੀ ਸਵੇਰੇ ਦੇ ਪ੍ਰੋਗਰਾਮ ਦੇ ਵਿੱਚ ਮੈਂ ਪੂਰਾ ਜਾਣਾ ਵਾ। ਆਪਣੀ ਟੀਮ ਦੀਆਂ ਵੀ ਪੂਰੀਆਂ ਤਿਆਰੀਆਂ ਕੀਤੀਆਂ ਜਾਂਦੀਆਂ ਵੀ ਉਹਨਾਂ ਨੂੰ ਕਿਸੇ ਤਰ੍ਹਾਂ, ਕਿਉਂਕਿ ਮੈਡੀਸਨ ਦੀ ਤੇ ਸਾਨੂੰ ਉਹਨਾਂ ਨੇ ਪੂਰਾ ਮਤਲਬ ਪ੍ਰਧਾਨ ਜੀ ਉਹਨਾਂ ਨੇ ਖੁਦ ਆਪ ਉਹਨਾਂ ਨੇ ਕਿਹਾ ਵਾ ਵੀ ਮੈਨੂੰ ਕੋਈ ਟ੍ਰੀਟਮੈਂਟ ਨਹੀਂ ਤੁਸੀਂ ਕਰਨਾ, ਮੈਂ ਤੁਹਾਡੇ ਸਾਹਮਣੇ ਮੈਂ ਦਮ ਤੋੜ ਜਾਂ ਜਾਂ ਮੇਰੀ ਜਾਨ ਨਹੀਂ ਕੁਝ ਵੀ ਹੋ ਜੇ, ਮੈਨੂੰ ਕੋਈ ਟ੍ਰੀਟਮੈਂਟ ਨਹੀਂ ਤੁਸੀਂ ਕਰਨਾ। ਬਾਕੀ ਸਾਡੀਆਂ ਤਿਆਰੀਆਂ ਪੂਰੀਆਂ ਵਾ, ਕਿਉਂਕਿ ਟ੍ਰੀਟਮੈਂਟ ਤਾਂ ਕੁਝ ਨਹੀਂ ਕਰ ਸਕਦੇ, ਬਾਕੀ ਜਿਹੜੇ ਕੋਈ ਹੀਲੇ ਵਸੀਲੇ ਜਾਂ ਜੋ ਵੀ ਆਪਾਂ ਜਿਹੜਾ ਸਵੇਰੇ ਉਹਨਾਂ ਨੂੰ ਸਟੇਜ ਤੇ ਲਿਆਉਣਾ ਵਾ ਜਾਂ ਜਿੱਦਾਂ ਵੀ ਕਰਨਾ, ਆਪਣੀ ਮੈਡੀਕਲ ਟੀਮ ਡਾਕਟਰਾਂ ਦੀ ਵੀ ਪੂਰੀ ਤਿਆਰੀ ਆ। ਸੋ ਮੇਰੀ ਸਾਰੇ ਦੇਸ਼ ਵਾਸੀਆਂ ਨੂੰ ਬੇਨਤੀ ਆ ਵੀ ਇੱਕ ਅਰਦਾਸ ਕਰਿਓ ਵੀ ਜਿਹੜਾ ਇਹ ਕੱਲ੍ਹ ਪ੍ਰਧਾਨ ਜੀ ਹੁਣੀ ਸੰਗਤ ਦੇ ਵਿੱਚ ਆਉਂਦੇ ਆ, ਉਹ ਆਪਣਾ ਸੁੱਖ ਸੁਖਾਂ ਨਾਲ ਇਹ ਕੰਮ ਜਿਹੜਾ ਨੇਪਰੇ ਚੜ੍ਹੇ। ਬਾਕੀ ਜਿਹੜੀਆਂ ਸਰਕਾਰਾਂ ਵੀ ਆ, ਉਹਨਾਂ ਦੇ ਵੀ ਉਹਨਾਂ ਨੂੰ ਵੀ ਇਹ ਮਤਲਬ ਜਿਹੜੀ ਆਪਣੀ ਅਰਦਾਸ ਹੈ ਸਭ ਦੀ ਵੀ ਉਹਨਾਂ ਦੇ ਕੰਨਾਂ ਤੇ ਵੀ ਜੂੰ ਸਰਕੇ ਤੇ ਜਿਹੜੇ ਆਪਣੇ ਜਿਹੜੀਆਂ ਮੰਗਾਂ ਪ੍ਰਧਾਨ ਜੀ ਹੁਣੀ ਲੈ ਕੇ ਬੈਠੇ ਆ, ਉਹ ਮੰਗਾਂ ਆਪਣੀਆਂ ਪੂਰੀਆਂ ਕਰਨ ਤੇ ਪ੍ਰਧਾਨ ਪ੍ਰਧਾਨ ਜੀ ਹੁਣੀ ਵੀ ਆਪਣੇ ਆਪਣੇ ਦੇ ਵਿੱਚ ਸੁੱਖ ਸੁਖਾਂ ਨਾਲ ਆਪਣੇ ਇਹ ਜ- ਜ਼ਿੰਦਗੀ ਉਹਨਾਂ ਦੀ ਆਪਾਂ ਬਖ- ਬਚਾ ਸਕੀਏ।